ਸੁਮਨ ਰੋਂਦੀ ਰੋਂਦੀ ਥਾਣੇ ਆਉਂਦੀ ਹੈ। ਉਸਦੇ ਹੱਥ, ਪੈਰ ਤੇ ਚਿਹਰੇ ਉੱਤੇ ਲਾਲ-ਲਾਲ ਸੱਟ ਦੇ ਨਿਸ਼ਾਨ ਸੀ। ਇੰਸਪੈਕਟਰ ਸਾਹਿਬ ਦੇ ਦਫ਼ਤਰ ਤੋਂ ਬਾਹਰ ਹੀ ਇੱਕ ਸਿਕਿਉਰਿਟੀ ਗਾਰਡ ਨੇ ਸੁਮਨ ਨੂੰ ਵਿਚਕਾਰ ਹੀ ਰੋਕ ਦਿੱਤਾ ਤੇ ਕਿਹਾ, ਤੁਸੀਂ ਅੰਦਰ ਨਹੀਂ ਜਾ ਸਕਦੇ। ਪਰ ਉਹ ਰੋਂਦੇ ਰੋਂਦੇ ਕਹਿਣ ਲੱਗੀ ਕਿ ਮੈਂ ਇੰਸਪੈਕਟਰ ਸਾਹਿਬ ਨਾਲ ਮਿਲਣਾ ਹੈ, ਜੇ ਮੈਂ ਨਾ ਮਿਲੀ ਤਾਂ ਅੱਜ ਮੇਰੀ ਜ਼ਿੰਦਗੀ ਦਾ ਆਖਰੀ ਦਿਨ ਹੋ ਸਕਦਾ ਹੈ। ਮੈਨੂੰ ਕਿਰਪਾ ਕਰਕੇ ਇੰਸਪੈਕਟਰ ਸਾਹਿਬ ਨਾਲ ਮਿਲ ਲੈਣ ਦਿਓ, ਨਹੀਂ ਤਾਂ ਮੇਰਾ ਪਤੀ ਮੈਨੂੰ ਜਿਉਂਦੇ ਜੀ ਮਾਰ ਦੇਵੇਗਾ। ਪਰ ਸਿਪਾਹੀ ਕਹਿਣ ਲੱਗਿਆ ਕਿ ਹੁਣ ਤੂੰ ਸਵੇਰੇ ਆਈਂ, ਹੁਣ ਤਾਂ ਰਾਤ ਹੋ ਗਈ। ਪਰ ਇੰਨੇ ਵਿੱਚ ਉਸਨੂੰ ਇੰਸਪੈਕਟਰ ਸਾਹਿਬ ਨੇ ਦੇਖ ਲਿਆ ਸੀ। ਫਿਰ ਇੰਸਪੈਕਟਰ ਸਾਹਿਬ ਬਾਹਰ ਆਏ ਤੇ ਸਿਪਾਹੀ ਨੂੰ ਕਹਿਣ ਲੱਗੇ, ਇਸ ਔਰਤ ਨੂੰ ਅੰਦਰ ਭੇਜ ਦਿਓ। ਸੁਮਨ ਭੱਜੀ ਭੱਜੀ ਇੰਸਪੈਕਟਰ ਕੋਲ ਆਈ ਤੇ ਕਹਿਣ ਲੱਗੀ, ਸਾਹਿਬ ਜੀ ਮੇਰੀ ਮਦਦ ਕਰੋ, ਮੇਰਾ ਪਤੀ ਮੈਨੂੰ ਮਾਰ ਦੇਵੇਗਾ। ਪਰ ਇੰਸਪੈਕਟਰ ਸਾਹਿਬ ਨੇ ਪੁੱਛਿਆ ਵੀ ਕੀ ਗੱਲ ਹੈ ਮਾਤਾ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਬੈਠੋ, ਬੈਠ ਕੇ ਗੱਲ ਕਰਦੇ ਹਾਂ। ਫਿਰ ਸੁਮਨ ਕੁਰਸੀ ਤੇ ਬੈਠ ਗਈ ਤੇ ਉਸਦੀ ਹਾਲਤ ਬਹੁਤ ਹੀ ਖਰਾਬ ਸੀ। ਸਰੀਰਕ ਪੱਖੋਂ ਵੀ ਉਹ ਬਹੁਤ ਹੀ ਕਮਜ਼ੋਰ ਸੀ। ਉਸਦੇ ਮੂੰਹ, ਹੱਥ ਤੇ ਸੱਟ ਦੇ ਨਿਸ਼ਾਨ ਸਾਫ਼ ਦਿਖਾਈ ਦੇ ਰਹੇ ਸਨ। ਰੋਂਦੇ ਰੋਂਦੇ ਸੁਮਨ ਸਿਸਕੀਆਂ ਲੈ ਰਹੀ ਸੀ। ਇੰਸਪੈਕਟਰ ਨੇ ਸੁਮਨ ਨੂੰ ਪਾਣੀ ਪਿਲਾਉਣ ਲਈ ਕਿਹਾ। ਸੁਮਨ ਨੇ ਪਾਣੀ ਲੈ ਕੇ ਪੀਤਾ ਤੇ ਉਸ ਤੋਂ ਬਾਅਦ ਡੂੰਘਾ ਸਾਹ ਲੈਂਦਿਆਂ ਹੋਇਆਂ ਧੰਨਵਾਦ ਕੀਤਾ। ਇੰਸਪੈਕਟਰ ਨੇ ਪੁੱਛਿਆ, ਦੱਸੋ ਕੀ ਗੱਲ ਹੈ, ਮੈਨੂੰ ਜ਼ਰਾ ਵਿਸਥਾਰ ਨਾਲ ਦੱਸੋ ਆਪਣੀ ਸਮੱਸਿਆ ਬਾਰੇ, ਤਾਂ ਹੀ ਮੈਂ ਉਹਦਾ ਕੋਈ ਹੱਲ ਕੱਢ ਸਕਦਾ ਹਾਂ। ਸੁਮਨ ਦਾ ਚਿਹਰਾ ਝੁਕਿਆ ਹੋਇਆ ਸੀ। ਉਹ ਸਿਰ ਝੁਕਾ ਕੇ ਹੀ ਇੰਸਪੈਕਟਰ ਨਾਲ ਗੱਲ ਕਰ ਰਹੀ ਸੀ ਤੇ ਕਹਿ ਰਹੀ ਸੀ ਕਿ ਸਾਹਿਬ, ਮੇਰਾ ਘਰ ਵਾਲਾ ਰੋਜ਼ਾਨਾ ਸ਼ਰਾਬ ਪੀਂਦਾ ਹੈ। ਮੈਂ ਸਵੇਰ ਤੋਂ ਸ਼ਾਮ ਤੱਕ ਲਗਾਤਾਰ ਕੰਮ ਕਰਦੀ ਹਾਂ, ਟਿਊਸ਼ਨਾਂ ਪੜ੍ਹਾਉਂਦੀ ਹਾਂ, ਤਾਂ ਹੀ ਘਰ ਵਿੱਚ ਕੁਝ ਪੈਸਾ ਆਉਂਦਾ ਹੈ, ਜਿਸ ਨਾਲ ਮੈਂ ਆਪਣੇ ਘਰ ਦੀ ਰੋਜੀ ਰੋਟੀ ਤੋਰਦੀ ਹਾਂ ਤੇ ਮੇਰਾ ਪਤੀ ਮੇਰੇ ਤੋਂ ਉਹ ਪੈਸੇ ਖੋਹ ਲੈਂਦਾ ਹੈ, ਉਹਨਾਂ ਦੀ ਸ਼ਰਾਬ ਪੀਂਦਾ ਹੈ ਤੇ ਬਦਲੇ ਵਿੱਚ ਮੈਨੂੰ ਮਾਰਦਾ ਹੈ। ਮੈਂ ਇੱਥੇ ਕਦੇ ਨਾ ਆਉਂਦੀ, ਪਰ ਹੁਣ ਮੇਰੇ ਵਿੱਚ ਸਹਿਣ ਕਰਨ ਦੀ ਸ਼ਕਤੀ ਨਹੀਂ ਰਹੀ। ਮੈਂ ਤਾਂ ਲੋਕਾਂ ਤੋਂ ਲੁੱਕ ਲੁੱਕ ਕੇ ਆਈ ਹਾਂ ਤਾਂ ਕਿ ਕਿਸੇ ਨੂੰ ਇਹ ਨਾ ਪਤਾ ਲੱਗੇ ਕਿ ਮੈਂ ਆਪਣੇ ਘਰ ਵਾਲੇ ਦੇ ਖਿਲਾਫ ਪੁਲਿਸ ਕੋਲ ਪਹੁੰਚ ਗਈ। ਮੈਂ ਚਾਹੁੰਦੀ ਹਾਂ ਤੁਸੀਂ ਉਹਨੂੰ ਥੋੜ੍ਹਾ ਜਿਹਾ ਸਮਝਾਓ ਤਾਂ ਕਿ ਮੇਰੀ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋ ਜੇ। ਇਹ ਸੁਣ ਕੇ ਇੰਸਪੈਕਟਰ ਕਹਿਣ ਲੱਗੇ, ਮਾਤਾ ਜੀ ਤੁਸੀਂ ਇਸ ਤਰ੍ਹਾਂ ਨੀਵਾਂ ਸਿਰ ਕਰਕੇ ਕਿਉਂ ਬੈਠੇ ਹੋ? ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਮੇਰੇ ਵੱਲ ਦੇਖ ਕੇ ਆਪਣੀ ਤਕਲੀਫ ਦੱਸੋ। ਪਰ ਉਹ ਕਹਿਣ ਲੱਗੀ, ਮੈਂ ਤੁਹਾਡੇ ਸਾਹਮਣੇ ਕਿਵੇਂ ਗੱਲ ਕਰ ਸਕਦੀ ਹਾਂ, ਤੁਸੀਂ ਤਾਂ ਵੱਡੇ ਅਫਸਰ ਹੋ। ਪਰ ਜਦੋਂ ਇੰਸਪੈਕਟਰ ਸਾਹਿਬ ਨੇ ਕਿਹਾ ਤਾਂ ਉਸਨੇ ਹਿੰਮਤ ਕਰਕੇ ਆਪਣਾ ਚਿਹਰਾ ਉੱਪਰ ਚੱਕਿਆ ਤੇ ਜਿਵੇਂ ਹੀ ਸੁਮਨ ਨੇ ਆਪਣਾ ਮੂੰਹ ਉੱਪਰ ਕੀਤਾ, ਉਸਦੀ ਨਜ਼ਰ ਇੰਸਪੈਕਟਰ ਸਾਹਿਬ ਤੇ ਪਈ। ਉਹ ਜਿਵੇਂ ਸੁੰਨ ਹੋ ਗਈ, ਕਿਉਂਕਿ ਸੁਮਨ ਦੇ ਸਾਹਮਣੇ ਕੋਈ ਹੋਰ ਨਹੀਂ ਬਲਕਿ ਉਸਦਾ ਮਰਿਆ ਹੋਇਆ ਪੁੱਤ ਹੀ ਸੀ, ਜਿਹੜਾ ਕਿ ਅੱਜ ਤੋਂ ਕਰੀਬ ਵੀਹ ਸਾਲ ਪਹਿਲਾਂ ਇੱਕ ਹਾਦਸੇ ਵਿੱਚ ਮਰ ਗਿਆ ਸੀ। ਸੁਮਨ ਨੂੰ ਸਮਝ ਨਹੀਂ ਸੀ ਆ ਰਹੀ ਕਿ ਆਖਿਰ ਇਹ ਕਿਵੇਂ ਹੋ ਸਕਦਾ ਹੈ। ਉਸਦਾ ਪੁੱਤ ਤਾਂ ਸਿਰਫ ਚਾਰ ਸਾਲ ਦੀ ਉਮਰ ਵਿੱਚ ਹੀ ਉਸਨੂੰ ਛੱਡ ਕੇ ਜਾ ਚੁੱਕਿਆ ਸੀ। ਜਦੋਂ ਸੁਮਨ ਨੇ ਇੰਸਪੈਕਟਰ ਨੂੰ ਦੇਖਿਆ ਤਾਂ ਇੰਸਪੈਕਟਰ ਸਾਹਿਬ ਦੇ ਚਿਹਰੇ ਤੇ ਠੀਕ ਉਸੇ ਤਰ੍ਹਾਂ ਦਾ ਨਿਸ਼ਾਨ ਸੀ ਜੋ ਉਸਦੇ ਪੁੱਤ ਦੇ ਚਿਹਰੇ ਤੇ ਵੀ ਸੀ।
ਇੱਕ ਕਾਲਾ ਨਿਸ਼ਾਨ ਜੋ ਨੱਕ ਦੇ ਖੱਬੇ ਪਾਸੇ ਸੀ, ਉਹਦੇ ਜਨਮ ਤੋਂ ਹੀ ਸੀ। ਸੁਮਨ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਇਹ ਗੱਲ ਇੰਸਪੈਕਟਰ ਨਾਲ ਕਿਸ ਤਰ੍ਹਾਂ ਕਰੇ। ਫਿਰ ਇੰਸਪੈਕਟਰ ਸਾਹਿਬ ਨੇ ਉਸ ਤੋਂ ਪੁੱਛਿਆ ਕਿ ਮਾਤਾ ਜੀ, ਕੀ ਹੋਇਆ? ਤੁਸੀਂ ਇਸ ਤਰ੍ਹਾਂ ਚੁੱਪ ਕਿਉਂ ਹੋ ਗਏ? ਤੁਹਾਡੇ ਚਿਹਰੇ ਦੇ ਹਾਵ ਭਾਵ ਇਸ ਤਰ੍ਹਾਂ ਅਚਾਨਕ ਹੀ ਕਿਉਂ ਬਦਲ ਗਏ? ਸੁਮਨ ਕਹਿਣ ਲੱਗੀ ਕਿ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਇਹ ਤੁਹਾਡੇ ਚਿਹਰੇ ਤੇ ਜੋ ਨੱਕ ਦੇ ਕੋਲ ਖੱਬੇ ਪਾਸੇ ਨਿਸ਼ਾਨ ਹੈ, ਇਹ ਕਦੋਂ ਤੋਂ ਹੈ? ਇੰਸਪੈਕਟਰ ਸਾਹਿਬ ਕਹਿਣ ਲੱਗੇ ਕਿ ਇਹ ਨਿਸ਼ਾਨ ਤਾਂ ਜਨਮ ਤੋਂ ਹੀ ਹੈ। ਫਿਰ ਸੁਮਨ ਕਹਿਣ ਲੱਗੀ ਕਿ ਇਸੇ ਤਰ੍ਹਾਂ ਦਾ ਨਿਸ਼ਾਨ ਤੁਹਾਡੀ ਪਿੱਠ ਤੇ ਵੀ ਬਣਿਆ ਹੋਇਆ ਕਾਲੇ ਰੰਗ ਦਾ? ਇੰਸਪੈਕਟਰ ਨੇ ਕਿਹਾ ਕਿ ਹਾਂ, ਮੇਰੀ ਪਿੱਠ ਤੇ ਵੀ ਇਸੇ ਤਰ੍ਹਾਂ ਦਾ ਨਿਸ਼ਾਨ ਹੈ, ਪਰ ਇਸ ਨਿਸ਼ਾਨ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ? ਜਦੋਂ ਸੁਮਨ ਨੇ ਇਹ ਗੱਲ ਸੁਣੀ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਹੁਣ ਉਸ ਨੂੰ ਪੂਰਾ ਯਕੀਨ ਹੋ ਗਿਆ ਸੀ, ਕਿਉਂਕਿ ਉਸਦੇ ਚਾਰ ਸਾਲ ਦੇ ਪੁੱਤ ਦੇ ਸਰੀਰ ਤੇ ਵੀ ਠੀਕ ਇਸੇ ਤਰ੍ਹਾਂ ਦਾ ਨਿਸ਼ਾਨ ਸੀ ਜਿਵੇਂ ਇੰਸਪੈਕਟਰ ਸਾਹਿਬ ਦੇ ਸਰੀਰ ਤੇ ਸੀ। ਸੁਮਨ ਰੋ ਰੋ ਕੇ ਇੰਸਪੈਕਟਰ ਸਾਹਿਬ ਨੂੰ ਕਹਿਣ ਲੱਗੀ, ਪੁੱਤ, ਤੂੰ ਮੇਰਾ ਪੁੱਤ ਹੈ, ਮੇਰਾ ਵਿਛੜਿਆ ਹੋਇਆ ਪੁੱਤ, ਜੋ ਬਹੁਤ ਸਾਲ ਪਹਿਲਾਂ ਇੱਕ ਹਾਦਸੇ ਵਿੱਚ ਮੇਰੇ ਤੋਂ ਅਲੱਗ ਹੋ ਗਿਆ ਸੀ। ਇੰਸਪੈਕਟਰ ਸਾਹਿਬ ਨੇ ਕਿਹਾ ਕਿ ਮਾਤਾ ਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮੈਂ ਤੁਹਾਡਾ ਪੁੱਤ ਕਿਸ ਤਰ੍ਹਾਂ ਹੋ ਸਕਦਾ ਹੈ? ਸੁਮਨ ਨੇ ਕਿਹਾ ਕਿ ਤੁਹਾਡੇ ਮਾਤਾ-ਪਿਤਾ ਕੌਣ ਨੇ? ਕੀ ਤੁਸੀਂ ਮੈਨੂੰ ਉਹਨਾਂ ਬਾਰੇ ਦੱਸ ਸਕਦੇ ਹੋ? ਇੰਸਪੈਕਟਰ ਨੇ ਕਿਹਾ ਕਿ ਮੇਰੇ ਮਾਤਾ-ਪਿਤਾ ਦਿੱਲੀ ਸ਼ਹਿਰ 'ਚ ਰਹਿੰਦੇ ਨੇ। ਸੁਮਨ ਕਹਿਣ ਲੱਗੀ ਕਿ ਮੇਰਾ ਪੁੱਤ ਸਿਰਫ ਚਾਰ ਸਾਲ ਦੀ ਉਮਰ ਵਿੱਚ ਮੇਰੇ ਤੋਂ ਵਿਛੜ ਗਿਆ ਸੀ, ਉਸ ਤੋਂ ਬਾਅਦ ਉਹ ਮੈਨੂੰ ਨਹੀਂ ਮਿਲਿਆ। ਮੈਂ ਤੇ ਮੇਰੇ ਪਤੀ ਨੇ ਇਹ ਸਮਝ ਲਿਆ ਕਿ ਉਹ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ ਹੈ। ਫਿਰ ਇੰਸਪੈਕਟਰ ਨੇ ਕਿਹਾ ਕਿ ਮਾਤਾ ਜੀ, ਮੈਂ ਵੀ ਆਪਣੇ ਮਾਤਾ-ਪਿਤਾ ਤੋਂ ਚਾਰ ਸਾਲ ਦੀ ਉਮਰ ਵਿੱਚ ਵਿਛੜ ਗਿਆ ਸੀ। ਇੱਕ ਹਾਦਸੇ ਵਿੱਚ ਮੈਂ ਆਪਣੇ ਮਾਤਾ-ਪਿਤਾ ਨੂੰ ਗਵਾ ਦਿੱਤਾ ਸੀ। ਕੁਝ ਇਸੇ ਤਰ੍ਹਾਂ ਦੀ ਹੀ ਗੱਲ ਮੇਰੇ ਮਾਂ-ਬਾਪ ਨੇ ਮੈਨੂੰ ਕਹੀ ਸੀ, ਜੋ ਦਿੱਲੀ 'ਚ ਰਹਿੰਦੇ ਹਨ। ਉਹਨਾਂ ਨੇ ਹੀ ਮੇਰਾ ਪਾਲਣ ਪੋਸ਼ਣ ਕੀਤਾ, ਮੈਨੂੰ ਪੜ੍ਹਾ ਲਿਖਾ ਕੇ ਇੰਸਪੈਕਟਰ ਬਣਾਇਆ ਹੈ। ਜਦੋਂ ਇਹ ਗੱਲ ਇੰਸਪੈਕਟਰ ਸਾਹਿਬ ਨੇ ਆਪਣੇ ਮੂੰਹੋਂ ਦੱਸੀ ਤਾਂ ਸੁਮਨ ਨੂੰ ਯਕੀਨ ਹੋ ਗਿਆ। ਉਹ ਸਮਝ ਗਈ ਸੀ ਕਿ ਜੋ ਸਾਹਮਣੇ ਸ਼ਖਸ ਬੈਠਾ ਹੈ, ਉਹ ਕੋਈ ਹੋਰ ਨਹੀਂ, ਉਸੇ ਦਾ ਪੁੱਤ ਹੈ। ਆਖਿਰ ਇਹ ਸਭ ਕਿਵੇਂ ਹੋਇਆ? ਇੰਸਪੈਕਟਰ ਸਾਹਿਬ ਦੱਬੀ ਜਿਹੀ ਆਵਾਜ਼ ਵਿੱਚ ਪੁੱਛ ਰਹੇ ਸੀ ਕਿ ਮਾਤਾ ਜੀ, ਮੈਨੂੰ ਦੱਸੋ ਆਖਿਰ ਇਹ ਸਭ ਕਿਵੇਂ ਹੋਇਆ? ਤੁਸੀਂ ਸੱਚੀ ਮੇਰੀ ਮਾਂ ਹੋ? ਮੈਂ ਤੁਹਾਡੇ ਤੇ ਕਿਵੇਂ ਵਿਸ਼ਵਾਸ ਕਰਾਂ? ਇਹ ਆਖਿਰ ਕੀ ਕਹਾਣੀ ਹੈ? ਤੁਸੀਂ ਮੈਨੂੰ ਇਸ ਬਾਰੇ ਦੱਸੋ। ਫਿਰ ਸੁਮਨ ਨੇ ਜੋ ਜਵਾਬ ਦਿੱਤਾ, ਉਹ ਸੁਣ ਕੇ ਇੰਸਪੈਕਟਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸੁਮਨ ਨੇ ਕਿਹਾ ਕਿ ਅੱਜ ਤੋਂ ਬਾਈ ਸਾਲ ਪਹਿਲਾਂ ਦੀ ਗੱਲ ਹੈ। ਜੀਂਦ ਹਰਿਆਣੇ ਵਿੱਚ ਰਹਿਣ ਵਾਲੀ ਸੁਮਨ ਦੀ ਕਾਲਜ ਵਿੱਚ ਪੜ੍ਹਦਿਆਂ ਸੂਰਜ ਨਾਂ ਦੇ ਇੱਕ ਨੌਜਵਾਨ ਨਾਲ ਮੁਲਾਕਾਤ ਹੁੰਦੀ ਹੈ। ਸੂਰਜ ਵੀ ਉਸੇ ਕਾਲਜ ਵਿੱਚ ਪੜ੍ਹਦਾ ਸੀ। ਹੌਲੀ-ਹੌਲੀ ਮਨ ਹੀ ਮਨ ਸੂਰਜ ਤੇ ਸੁਮਨ ਇੱਕ ਦੂਜੇ ਨੂੰ ਚਾਹੁਣ ਲੱਗਦੇ ਨੇ ਤੇ ਇਹੀ ਕੁਝ ਸੁਮਨ ਨਾਲ ਹੋ ਰਿਹਾ ਸੀ। ਫਿਰ ਦੋਨੇ ਕੋਚਿੰਗ ਲਈ ਵੀ ਇਕੱਠੇ ਜਾਣ ਲੱਗੇ। ਕਾਲਜ ਪੜ੍ਹਦਿਆਂ ਦਾ ਇਹ ਪਿਆਰ ਕਦੋਂ ਗੂੜ੍ਹਾ ਹੋ ਗਿਆ, ਦੋਨਾਂ ਨੂੰ ਕੁਝ ਵੀ ਪਤਾ ਨਾ ਲੱਗਿਆ। ਜਦੋਂ ਇਹ ਗੱਲ ਸੁਮਨ ਦੇ ਘਰ ਤੱਕ ਪਹੁੰਚੀ ਕਿ ਉਹ ਸੂਰਜ ਨੂੰ ਅਪਣਾਉਣਾ ਚਾਹੁੰਦੀ ਹੈ ਤੇ ਉਸ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰੇਗੀ, ਤਾਂ ਉਸਦੇ ਘਰ ਵਾਲੇ ਇੱਕ ਵਾਰ ਤਾਂ ਬਹੁਤ ਗੁੱਸੇ ਹੋਏ, ਕਿਉਂਕਿ ਸੂਰਜ ਕਿਸੇ ਹੋਰ ਜਾਤ ਦਾ ਸੀ ਤੇ ਉਹ ਆਪਣੀ ਇੱਛਾ ਅਨੁਸਾਰ ਆਪਣੀ ਬੇਟੀ ਦਾ ਵਿਆਹ ਕਿਸੇ ਉੱਚੀ ਜਾਤ ਦੇ ਮੁੰਡੇ ਨਾਲ ਕਰਨਾ ਚਾਹੁੰਦੇ ਸੀ।
ਇਸ ਕਰਕੇ ਉਹਨਾਂ ਨੇ ਸੁਮਨ ਨੂੰ ਸਾਫ਼-ਸਾਫ਼ ਜਵਾਬ ਦੇ ਦਿੱਤਾ। ਪਰ ਸੁਮਨ ਆਪਣੀ ਜਿੱਦ ਤੇ ਅੜੀ ਰਹੀ ਕਿ ਸੂਰਜ ਚੰਗੇ ਘਰ ਦਾ ਮੁੰਡਾ ਹੈ, ਪੜ੍ਹ ਲਿਖ ਕੇ ਚੰਗੀ ਨੌਕਰੀ ਕਰ ਸਕਦਾ ਹੈ, ਉਹਦੇ ਮਾਂ-ਬਾਪ ਕੋਲ ਚੰਗੀ ਜ਼ਮੀਨ ਜਾਇਦਾਦ ਹੈ, ਉਹ ਮੈਨੂੰ ਖੁਸ਼ ਰੱਖੇਗਾ। ਆਖਿਰ ਮਾਂ-ਬਾਪ ਨੂੰ ਸੁਮਨ ਦੀ ਜਿੱਦ ਅੱਗੇ ਝੁਕਣਾ ਪਿਆ ਤੇ ਉਹ ਮੰਨ ਗਏ। ਉਸ ਤੋਂ ਬਾਅਦ ਦੋਨਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਸਾਲ ਬਾਅਦ ਸੁਮਨ ਗਰਭਵਤੀ ਹੋ ਗਈ। ਸਮਾਂ ਬੀਤਦਾ ਗਿਆ। ਸੁਮਨ ਨੇ ਇੱਕ ਬਹੁਤ ਹੀ ਖੂਬਸੂਰਤ ਬੱਚੇ ਨੂੰ ਜਨਮ ਦਿੱਤਾ, ਜਿਸ ਦੇ ਚਿਹਰੇ ਉੱਪਰਲਾ ਦਾਗ ਉਸ ਦੀ ਖੂਬਸੂਰਤੀ ਨੂੰ ਬੁਰੀ ਨਜ਼ਰ ਤੋਂ ਬਚਾਉਣ ਦਾ ਕੰਮ ਕਰਦਾ ਸੀ। ਸੁਮਨ ਦਾ ਉਹਨੂੰ ਦੇਖੇ ਬਿਨਾਂ ਇੱਕ ਪਲ ਵੀ ਨਹੀਂ ਸੀ ਲੰਘਦਾ। ਸੂਰਜ ਵੀ ਹੁਣ ਉਸ ਨੂੰ ਪਹਿਲਾਂ ਨਾਲੋਂ ਜ਼ਿਆਦਾ ਪਿਆਰ ਕਰਨ ਲੱਗ ਗਿਆ ਸੀ। ਉਹ ਬਹੁਤ ਖੁਸ਼ ਸੀ ਕਿ ਸੁਮਨ ਨੇ ਉਸ ਨੂੰ ਇੱਕ ਖੂਬਸੂਰਤ ਪੁੱਤ ਦਿੱਤਾ ਹੈ। ਸੂਰਜ ਨੇ ਇਸ ਖੁਸ਼ੀ ਵਿੱਚ ਉਹਨੂੰ ਸੋਨੇ ਦੇ ਕੰਗਣ ਬਣਾ ਕੇ ਦਿੱਤੇ ਸੀ ਤੇ ਆਪਣੇ ਬੱਚੇ ਦਾ ਨਾਮ ਰੌਸ਼ਨ ਰੱਖਿਆ ਸੀ। ਸੂਰਜ ਰੌਸ਼ਨ ਨੂੰ ਵੀ ਬਹੁਤ ਪਿਆਰ ਕਰਦਾ ਸੀ। ਹੌਲੀ-ਹੌਲੀ ਜਿਵੇਂ ਉਹ ਵੱਡਾ ਹੁੰਦਾ ਗਿਆ, ਉਸ ਦੀ ਹਰ ਖੁਆਇਸ਼ ਪੂਰੀ ਕਰਨ ਦਾ ਯਤਨ ਕਰਦਾ। ਕਦੇ ਉਹਦੇ ਮਨ ਦੇ ਮੁਤਾਬਕ ਖਾਣ ਦੀ ਕੋਈ ਚੀਜ਼ ਲਿਆਉਂਦਾ ਤੇ ਕਦੇ ਕੋਈ। ਉਹ ਪਹਿਲਾਂ ਨਾਲੋਂ ਮਿਹਨਤ ਵੀ ਕਿਤੇ ਵੱਧ ਕਰਨ ਲੱਗ ਗਿਆ ਸੀ ਤਾਂ ਜੋ ਆਪਣੇ ਬੱਚੇ ਦੀਆਂ ਰੀਝਾਂ ਪੂਰੀਆਂ ਕਰ ਸਕੇ। ਸੂਰਜ ਨੂੰ ਆਪਣੇ ਪੁੱਤ ਦੀ ਜਿੱਦ ਤੋਂ ਅੱਗੇ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਉਹ ਚਾਹੁੰਦਾ ਸੀ ਕਿ ਜੋ ਵੀ ਚੀਜ਼ ਪੁੱਤ ਮੂੰਹੋਂ ਕੱਢੇ, ਉਹ ਉਸ ਤੋਂ ਪਹਿਲਾਂ ਹਾਜ਼ਰ ਕਰ ਦੇਵੇ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਰੌਸ਼ਨ ਵੱਡਾ ਹੁੰਦਾ ਗਿਆ। ਜਦੋਂ ਰੌਸ਼ਨ ਚਾਰ ਸਾਲ ਦਾ ਸੀ, ਗਰਮੀ ਦੀਆਂ ਛੁੱਟੀਆਂ ਦੇ ਵਿੱਚ ਉਹਨਾਂ ਨੇ ਘੁੰਮਣ ਜਾਣ ਦਾ ਪ੍ਰੋਗਰਾਮ ਬਣਾਇਆ। ਸੁਮਨ ਵੀ ਸੂਰਜ ਨੂੰ ਕਹਿਣ ਲੱਗੀ ਕਿ ਆਪਾਂ ਵਿਆਹ ਤੋਂ ਬਾਅਦ ਕਿਤੇ ਘੁੰਮਣ ਨਹੀਂ ਗਏ ਅਤੇ ਬੱਚੇ ਤੋਂ ਬਾਅਦ ਤਾਂ ਆਪਾਂ ਹੋਰ ਵੀ ਉਲਝ ਕੇ ਰਹਿ ਗਏ। ਹੁਣ ਆਪਣਾ ਬੱਚਾ ਵੱਡਾ ਹੋ ਗਿਆ, ਆਪਾਂ ਕਿਤੇ ਘੁੰਮਣ ਚੱਲੀਏ। ਸੂਰਜ ਵੀ ਇਸ ਗੱਲ ਲਈ ਮਨ੍ਹਾ ਨਾ ਕਰ ਸਕਿਆ। ਉਸਨੇ ਝੱਟ ਹਾਂ ਕਰ ਦਿੱਤੀ। ਸੂਰਜ, ਸੁਮਨ ਤੇ ਉਹਨਾਂ ਦਾ ਪੁੱਤ ਰੌਸ਼ਨ ਸਭ ਮਿਲ ਕੇ ਸ਼ਿਮਲਾ ਘੁੰਮਣ ਲਈ ਚਲੇ ਗਏ। ਜੂਨ ਦਾ ਸਮਾਂ ਸੀ। ਉਸ ਸਮੇਂ ਹਲਕੀ-ਹਲਕੀ ਬਾਰਿਸ਼ ਹੋ ਰਹੀ ਸੀ। ਅਖਬਾਰਾਂ ਵਿੱਚ ਖਬਰਾਂ ਆ ਰਹੀਆਂ ਸੀ ਤੇ ਟੀਵੀ ਤੇ ਵੀ ਇਹੀ ਨਿਊਜ਼ ਚੱਲ ਰਹੀ ਸੀ ਕਿ ਹਿਮਾਚਲ ਵਿੱਚ ਕਈ ਜਗ੍ਹਾ ਤੇ ਪਹਾੜ ਡਿੱਗ ਰਹੇ ਨੇ, ਬੱਦਲ ਫਟ ਰਹੇ ਨੇ, ਕਈ ਜਗ੍ਹਾ ਰਸਤੇ ਬੰਦ ਹੋ ਚੁੱਕੇ ਨੇ। ਪਰ ਇਹਨਾਂ ਸਭ ਤੋਂ ਬੇਖਬਰ ਉਹ ਘਰੋਂ ਚੱਲ ਪਏ। ਉਹ ਜਿਵੇਂ ਕਿਵੇਂ ਸ਼ਿਮਲੇ ਪਹੁੰਚ ਗਏ ਸੀ। ਉੱਥੇ ਇੱਕ ਦਿਨ ਘੁੰਮੇ ਫਿਰੇ, ਆਪਣੇ ਪੁੱਤ ਰੌਸ਼ਨ ਨੂੰ ਵੀ ਖੂਬ ਘੁਮਾਇਆ। ਪਰ ਉਹਨਾਂ ਦੀ ਕਿਸਮਤ ਇੰਨੀ ਖਰਾਬ ਸੀ ਕਿ ਉੱਥੇ ਜ਼ਿਆਦਾ ਮੀਂਹ ਪੈਣ ਕਾਰਨ ਉਹ ਇੱਕ ਜਗ੍ਹਾ ਤੇ ਹੀ ਫਸ ਕੇ ਰਹਿ ਗਏ। ਜ਼ਿਆਦਾ ਕਿਤੇ ਘੁੰਮਣ ਫਿਰਨ ਨਹੀਂ ਜਾ ਸਕੇ। ਆਪਣੇ ਹੋਟਲ ਵਿੱਚ ਹੀ ਕੈਦ ਹੋ ਗਏ ਸੀ, ਕਿਉਂਕਿ ਪਹਾੜ ਡਿੱਗਣ ਕਾਰਨ ਕਈ ਜਗ੍ਹਾ ਤੇ ਰਸਤੇ ਬੰਦ ਸੀ ਤੇ ਬਿਜਲੀ ਦੀ ਸਪਲਾਈ ਵੀ ਠੱਪ ਹੋ ਗਈ ਸੀ। ਇਸੇ ਕਰਕੇ ਮਜਬੂਰੀ ਬਸ ਉਹਨਾਂ ਨੂੰ ਹੋਟਲ 'ਚ ਹੀ ਰੁਕਣਾ ਪਿਆ। ਤਕਰੀਬਨ ਤਿੰਨ ਦਿਨ ਹੋਟਲ ਵਿੱਚ ਫਸੇ ਰਹਿਣ ਤੋਂ ਬਾਅਦ ਜਦੋਂ ਰਸਤੇ ਥੋੜ੍ਹੇ ਜਿਹੇ ਖੁੱਲ੍ਹੇ ਤਾਂ ਸੂਰਜ ਨੇ ਸੋਚ ਲਿਆ ਕਿ ਹੁਣ ਤਾਂ ਘਰੇ ਜਾਣਾ ਹੀ ਬਿਹਤਰ ਹੈ, ਨਹੀਂ ਤਾਂ ਮੌਸਮ ਅੱਗੇ ਇਸੇ ਤਰ੍ਹਾਂ ਰਹੇਗਾ, ਉਹਨਾਂ ਦੀ ਖੱਜਲ ਖੁਆਰੀ ਹੋਵੇਗੀ। ਵੈਸੇ ਵੀ ਉਹ ਇੰਨੇ ਦਿਨ ਆਪਣਾ ਕੰਮ ਨਹੀਂ ਸੀ ਛੱਡ ਸਕਦਾ। ਕਈ ਲੋਕਾਂ ਨੇ ਉਹਨਾਂ ਨੂੰ ਮਨ੍ਹਾ ਕੀਤਾ ਤੇ ਸਲਾਹ ਦਿੱਤੀ ਕਿ ਰਸਤੇ ਵਿੱਚ ਕਈ ਜਗ੍ਹਾ ਤੇ ਪਹਾੜ ਡਿੱਗੇ ਹੋਏ ਨੇ, ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਹੈ, ਨਦੀਆਂ ਆਪਣੇ ਉਫਾਨ ਤੇ ਨੇ, ਤੁਸੀਂ ਨਾ ਜਾਓ। ਪਰ ਸੂਰਜ ਜਲਦੀ ਤੋਂ ਜਲਦੀ ਘਰ ਪਹੁੰਚਣਾ ਚਾਹੁੰਦਾ ਸੀ, ਕਿਉਂਕਿ ਉਹ ਦੋ ਚਾਰ ਦਿਨ ਦੇ ਲਈ ਹੀ ਘੁੰਮਣ ਆਏ ਸੀ, ਇਸ ਤੋਂ ਜ਼ਿਆਦਾ ਰੁਕਣਾ ਉਹਨਾਂ ਦੇ ਲਈ ਠੀਕ ਨਹੀਂ ਸੀ।
ਉਹ ਘੁੰਮਣਾ ਫਿਰਨਾ ਹੁਣ ਉਹਨਾਂ ਦੇ ਗਲ ਦਾ ਫੰਦਾ ਬਣ ਚੁੱਕਿਆ ਸੀ। ਜਿਵੇਂ ਕਿਵੇਂ ਉਹ ਵਾਪਸ ਆਪਣੇ ਘਰ ਲਈ ਰਵਾਨਾ ਹੋ ਗਏ, ਪਰ ਉਹਨਾਂ ਦੇ ਨਾਲ ਜੋ ਕੁਝ ਹੋਣ ਵਾਲਾ ਸੀ ਉਸ ਦਾ ਅੰਦਾਜ਼ਾ ਤਾਂ ਉਹਨਾਂ ਨੇ ਸੁਪਨੇ ਵਿੱਚ ਵੀ ਨਹੀਂ ਲਗਾਇਆ ਹੋਣਾ। ਜਦੋਂ ਉਹ ਵਾਪਸ ਆਪਣੇ ਘਰ ਜਾਣ ਲੱਗੇ ਤਾਂ ਅਚਾਨਕ ਉੱਪਰੋਂ ਪਹਾੜੀ ਦੇ ਪੱਥਰ ਛੋਟੇ ਤੇ ਵੱਡੇ ਖਿਸਕ ਕੇ ਉਹਨਾਂ ਦੀ ਕਾਰ ਦੇ ਅੱਗੇ ਆ ਗਏ, ਜਿਸ ਕਾਰਨ ਉਹ ਅੱਗੇ ਨਹੀਂ ਸੀ ਜਾ ਸਕਦੇ। ਰੱਬ ਦੀ ਮਿਹਰ ਨਾਲ ਉਸ ਸਮੇਂ ਉਹ ਬਚ ਤਾਂ ਗਏ। ਜਿਵੇਂ ਕਿਵੇਂ ਉਹ ਕਾਰ ਰਸਤੇ ਤੋਂ ਅੱਗੇ ਲੈ ਗਏ, ਪਰ ਅੱਗੇ ਹੋਰ ਵੀ ਵੱਡੀ ਮੁਸੀਬਤ ਸੀ। ਜਦੋਂ ਉਹ ਆਪਣੀ ਕਾਰ ਅੱਗੇ ਲਿਜਾ ਰਹੇ ਸੀ ਤਾਂ ਉਦੋਂ ਹੀ ਰਸਤਾ ਖਿਸਕ ਗਿਆ, ਰਸਤਾ ਢਹਿ ਗਿਆ। ਉਹਨਾਂ ਦੀ ਕਾਰ ਹੇਠਾਂ ਖੱਡ ਵਿੱਚ ਜਾ ਕੇ ਅਟਕ ਗਈ। ਇਹ ਦ੍ਰਿਸ਼ ਬਹੁਤ ਹੀ ਖਤਰਨਾਕ ਸੀ। ਉਹਨਾਂ ਲਈ ਹੋਰ ਖਤਰਨਾਕ ਸਾਬਤ ਹੋਣ ਵਾਲਾ ਸੀ, ਕਿਉਂਕਿ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਸੀ। ਉੱਥੋਂ ਦੇ ਲੋਕਾਂ ਨੇ ਅੱਗੇ ਵੱਧ ਕੇ ਉਹਨਾਂ ਦੀ ਮਦਦ ਕੀਤੀ, ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਰੱਸਿਆਂ ਦੀ ਸਹਾਇਤਾ ਨਾਲ ਉਹਨਾਂ ਨੇ ਕਾਰ ਨੂੰ ਦਬੋਚ ਤਾਂ ਲਿਆ, ਪਰ ਜਦੋਂ ਕਾਰ ਬਾਹਰ ਕੱਢਣ ਦੀ ਵਾਰੀ ਆਈ ਤਾਂ ਸੂਰਜ ਨੇ ਖਿੜਕੀਆਂ ਖੋਲ੍ਹ ਦਿੱਤੀਆਂ। ਇੱਕ ਹੱਥ ਨਾਲ ਰੱਸੀ ਫੜ ਲਈ, ਦੂਜੇ ਹੱਥ ਨਾਲ ਸੁਮਨ ਨੂੰ ਫੜ ਲਿਆ। ਸੁਮਨ ਨੇ ਵੀ ਇੱਕ ਹੱਥ ਨਾਲ ਸੂਰਜ ਨੂੰ ਫੜਿਆ ਹੋਇਆ ਸੀ ਤੇ ਆਪਣੀ ਗੋਦੀ ਵਿੱਚ ਰੋਸ਼ਨ ਚੱਕਿਆ ਹੋਇਆ ਸੀ। ਜਦੋਂ ਸਹਾਇਤਾ ਕਰਨ ਵਾਲੇ ਤਿੰਨਾਂ ਨੂੰ ਖਿੱਚ ਰਹੇ ਸੀ ਤਾਂ ਸੁਮਨ ਦਾ ਸੰਤੁਲਨ ਵਿਗੜ ਗਿਆ ਤੇ ਉਸਦੇ ਹੱਥੋਂ ਚਾਰ ਸਾਲ ਦਾ ਰੋਸ਼ਨ ਛੁੱਟ ਗਿਆ, ਪਾਣੀ ਵਿੱਚ ਵਹਿ ਗਿਆ। ਸ਼ਾਮ ਦਾ ਸਮਾਂ ਸੀ ਤੇ ਰੌਸ਼ਨੀ ਵੀ ਇੰਨੀ ਨਹੀਂ ਸੀ। ਜਿਵੇਂ ਹੀ ਸੁਮਨ ਦੇ ਹੱਥੋਂ ਬੱਚਾ ਛੁੱਟਿਆ, ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਈ। ਜਦੋਂ ਸੂਰਜ ਨੇ ਇਹ ਮੰਜ਼ਰ ਦੇਖਿਆ ਤਾਂ ਉਹਦੇ ਰੌਂਗਟੇ ਖੜ੍ਹੇ ਹੋ ਗਏ। ਉਹ ਆਪਣੇ ਪੁੱਤ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਨਦੀ ਵਿੱਚ ਵਹਿੰਦਾ ਹੋਇਆ ਦੇਖ ਰਿਹਾ ਸੀ। ਪਿੰਡ ਵਾਲਿਆਂ ਨੇ ਦੋਨਾਂ ਨੂੰ ਬਚਾ ਤਾਂ ਲਿਆ ਸੀ, ਪਰ ਉਹ ਬੱਚੇ ਨੂੰ ਨਾ ਬਚਾ ਸਕੇ। ਰਾਤ ਹੋ ਗਈ। ਸੁਰੱਖਿਆ ਕਰਮਚਾਰੀਆਂ ਨੇ ਵੀ ਰੋਸ਼ਨ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ। ਅਗਲੇ ਦਿਨ ਸਵੇਰ ਹੋਈ, ਐਨ ਡੀ ਆਰ ਐਫ ਤੇ ਐਸ ਡੀ ਆਰ ਐਫ ਦੀਆਂ ਟੀਮਾਂ ਆਈਆਂ, ਪਰ ਉਹ ਵੀ ਬੱਚੇ ਨੂੰ ਲੱਭ ਨਾ ਸਕੇ। ਸੂਰਜ ਰੋਸ਼ਨ ਦੀ ਇਸ ਹਾਦਸੇ ਦਾ ਦੋਸ਼ੀ ਸੁਮਨ ਨੂੰ ਮੰਨਣ ਲੱਗਾ ਸੀ। ਉਹ ਸੁਮਨ ਨੂੰ ਕਹਿ ਰਿਹਾ ਸੀ ਕਿ ਤੂੰ ਹੀ ਉਹਨੂੰ ਸਹੀ ਢੰਗ ਨਾਲ ਨਹੀਂ ਫੜਿਆ, ਜਿਸ ਕਰਕੇ ਉਹ ਪਾਣੀ ਵਿੱਚ ਵਹਿ ਗਿਆ ਤੇ ਤੂੰ ਹੀ ਘੁੰਮਣ ਦੀ ਜਿੱਦ ਕਰ ਰਹੀ ਸੀ। ਰੋਸ਼ਨ ਤਾਂ ਬੱਚਾ ਸੀ, ਪਰ ਤੂੰ ਤਾਂ ਸਮਝਦਾਰ ਸੀ। ਜੇਕਰ ਆਪਾਂ ਇੱਥੇ ਨਾ ਆਉਂਦੇ ਤੇ ਨਾ ਹੀ ਇਹ ਘਟਨਾ ਸਾਡੇ ਨਾਲ ਹੁੰਦੀ। ਅੱਜ ਸਾਡਾ ਬੱਚਾ ਸਾਡੇ ਕੋਲ ਹੋਣਾ ਸੀ। ਸੁਮਨ ਵਿਚਾਰੀ ਕੀ ਕਰਦੀ, ਉਹ ਸਿਰਫ ਸੁਣ ਸਕਦੀ ਸੀ ਤੇ ਰੋ ਸਕਦੀ ਸੀ। ਹੌਲੀ-ਹੌਲੀ ਸਮਾਂ ਲੰਘਦਾ ਗਿਆ, ਪਰ ਰੋਸ਼ਨ ਦਾ ਕੁਝ ਵੀ ਪਤਾ ਨਾ ਲੱਗਿਆ। ਸੂਰਜ ਤੇ ਸੁਮਨ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਜੋ ਕੁਝ ਉਹਨਾਂ ਨਾਲ ਹੋਇਆ। ਭਾਲ ਕਰਦੇ ਤਕਰੀਬਨ ਮਹੀਨਾ ਬੀਤ ਚੁੱਕਿਆ ਸੀ, ਪਰ ਬੱਚੇ ਦਾ ਕੋਈ ਪਤਾ ਨਾ ਲੱਗਿਆ। ਉਸ ਤੋਂ ਬਾਅਦ ਸੂਰਜ ਆਪਣੇ ਬੱਚੇ ਦੀ ਯਾਦ ਵਿੱਚ ਸੁੱਧ-ਬੁੱਧ ਗਵਾ ਬੈਠਾ, ਕਿਉਂਕਿ ਉਹ ਰੋਸ਼ਨ ਨੂੰ ਬਹੁਤ ਪਿਆਰ ਕਰਦਾ ਸੀ। ਕਦੇ ਉੱਚੀ-ਉੱਚੀ ਰੋਣ ਲੱਗ ਜਾਂਦਾ, ਕਦੇ ਸਾਰਾ-ਸਾਰਾ ਦਿਨ ਗਮ ਵਿੱਚ ਮੂਧੇ ਮੂੰਹ ਪਿਆ ਰਹਿੰਦਾ। ਹੌਲੀ-ਹੌਲੀ ਉਸਨੇ ਆਪਣੇ ਇਸ ਗਮ ਨੂੰ ਭੁਲਾਉਣ ਲਈ ਸ਼ਰਾਬ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ। ਵਧਦੀ ਵਧਦੀ ਹੁਣ ਉਸ ਨੂੰ ਪੂਰੀ ਤਰ੍ਹਾਂ ਨਸ਼ੇ ਦੀ ਲਤ ਲੱਗ ਗਈ। ਉਸਨੇ ਆਪਣਾ ਕੰਮ ਧੰਦਾ ਵੀ ਛੱਡ ਦਿੱਤਾ। ਘਰ ਦੀ ਰੋਜੀ ਰੋਟੀ ਦਾ ਔਖਾ ਹੋ ਗਿਆ ਸੀ। ਆਪਣੇ ਨਸ਼ੇ ਵਿੱਚ ਉਸਨੇ ਪੂਰੀ ਜਮ੍ਹਾਂ ਪੂੰਜੀ ਖਤਮ ਕਰ ਲਈ ਤੇ ਹੌਲੀ-ਹੌਲੀ ਉਹਨਾਂ ਦਾ ਮਕਾਨ ਵੀ ਵਿਕ ਗਿਆ। ਹੁਣ ਸੁਮਨ ਨੂੰ ਆਪਣਾ ਘਰ ਚਲਾਉਣ ਲਈ ਕੁਝ ਤਾਂ ਕਰਨਾ ਹੀ ਪੈਣਾ ਸੀ।
ਇਸ ਲਈ ਉਸਨੇ ਟਿਊਸ਼ਨਾਂ ਪੜ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਦਿਨੇ ਉਹ ਆਪਣੇ ਘਰ ਦਾ ਕੰਮ ਕਰਦੀ, ਥੋੜ੍ਹਾ ਬਹੁਤਾ ਸਿਲਾਈ ਵਾਲਿਆਂ ਤੋਂ ਕੱਪੜੇ ਲਿਆ ਕੇ ਤਰਪਾਈਆਂ ਵਗੈਰਾ ਕਰ ਦਿੰਦੀ ਤੇ ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ, ਜਿਸ ਨਾਲ ਉਹ ਆਪਣੇ ਘਰ ਦਾ ਕਿਰਾਇਆ ਕੱਢ ਲੈਂਦੀ ਸੀ ਤੇ ਖਾਣ ਲਈ ਰਾਸ਼ਨ ਲੈ ਆਉਂਦੀ ਸੀ। ਪਰ ਫੇਰ ਵੀ ਸੂਰਜ ਉਹ ਤੋਂ ਕਾਫੀ ਪੈਸੇ ਖੋਹ ਲੈਂਦਾ। ਆਪਣੇ ਨਸ਼ੇ ਦੀ ਪੂਰਤੀ ਦੇ ਲਈ ਉਹ ਸੁਮਨ ਨੂੰ ਕੁੱਟਦਾ ਮਾਰਦਾ ਕਿ ਤੇਰੇ ਕਰਕੇ ਮੇਰਾ ਬੱਚਾ ਚਲਾ ਗਿਆ। ਉਹ ਤਾਂ ਵਿਚਾਰੀ ਪਹਿਲਾਂ ਹੀ ਕਿਹੜਾ ਘੱਟ ਦੁਖੀ ਸੀ ਕਿ ਸੂਰਜ ਦੇ ਇਹ ਬੋਲ ਉਹਦੇ ਜ਼ਖਮਾਂ ਤੇ ਨਮਕ ਸੁੱਟਣ ਦਾ ਕੰਮ ਕਰਦੇ। ਇਸੇ ਤਰ੍ਹਾਂ ਕਰਦੇ ਕਰਦੇ ਸਮਾਂ ਬੀਤ ਗਿਆ ਤੇ ਹੁਣ ਕਰੀਬ ਵੀਹ ਸਾਲ ਹੋ ਗਏ ਸੀ। ਅੱਜ ਇਹ ਦਿਨ ਆ ਗਿਆ ਸੀ। ਸੁਮਨ ਇੰਸਪੈਕਟਰ ਨੂੰ ਕਹਿ ਰਹੀ ਸੀ ਕਿ ਬੇਟਾ, ਇਹ ਸਭ ਕੁਝ ਹੋਇਆ ਤੇ ਅੱਜ ਤੋਂ ਵੀਹ ਸਾਲ ਬਾਅਦ ਤੂੰ ਮੇਰੇ ਸਾਹਮਣੇ ਇੱਕ ਅਫਸਰ ਬਣ ਕੇ ਬੈਠਾ ਹੈ। ਪਰਮਾਤਮਾ ਦੀ ਲੀਲਾ, ਉਹਨੇ ਕਿੰਨਾ ਸੋਹਣਾ ਨਿਆਂ ਕੀਤਾ ਹੈ। ਜੇਕਰ ਅੱਜ ਤੇਰਾ ਬਾਪ ਮੈਨੂੰ ਨਾ ਮਾਰਦਾ, ਮੈਂ ਇੱਥੇ ਨਾ ਆਉਂਦੀ, ਤਾਂ ਤੂੰ ਮੈਨੂੰ ਮਿਲਣਾ ਹੀ ਨਹੀਂ ਸੀ। ਇਹ ਸੁਣ ਕੇ ਇੰਸਪੈਕਟਰ ਦੀਆਂ ਅੱਖਾਂ ਵੀ ਨਮ ਹੋ ਗਈਆਂ ਸੀ। ਉਹਨੇ ਸੁਮਨ ਦੇ ਪੈਰੀਂ ਹੱਥ ਲਾਏ ਤੇ ਨਾਲ ਗਲ ਨਾਲ ਲਾ ਲਿਆ। ਫਿਰ ਕਹਿਣ ਲੱਗਿਆ ਕਿ ਮਾਂ, ਹੁਣ ਤੂੰ ਚਿੰਤਾ ਨਾ ਕਰ, ਹੁਣ ਮੈਂ ਆ ਗਿਆ, ਹੁਣ ਤੇਰੇ ਨਾਲ ਕੁਝ ਵੀ ਗਲਤ ਨਹੀਂ ਹੋਵੇਗਾ। ਸੁਮਨ ਕਹਿਣ ਲੱਗੀ ਕਿ ਬੇਟਾ, ਇੱਕ ਗੱਲ ਦੱਸ, ਅਸੀਂ ਤੈਨੂੰ ਇੰਨਾ ਲੱਭਿਆ, ਤੂੰ ਸਾਨੂੰ ਕਿਤੋਂ ਵੀ ਨਹੀਂ ਮਿਲਿਆ, ਆਖਿਰ ਤੇਰੀ ਜਾਨ ਕਿਵੇਂ ਬਚੀ? ਤਾਂ ਇੰਸਪੈਕਟਰ ਨੇ ਜਵਾਬ ਦਿੱਤਾ, ਇਹ ਸਭ ਦਾ ਮੈਨੂੰ ਨਹੀਂ ਪਤਾ, ਇਹ ਤਾਂ ਮੇਰੇ ਮਾਤਾ-ਪਿਤਾ ਜੋ ਦਿੱਲੀ 'ਚ ਰਹਿੰਦੇ ਨੇ ਉਹੀ ਦੱਸ ਸਕਦੇ ਨੇ, ਕਿਉਂਕਿ ਉਸ ਸਮੇਂ ਮੈਂ ਬਹੁਤ ਛੋਟਾ ਸੀ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਹੀ ਆਪਣੇ ਮਾਂ-ਪਿਓ ਮੰਨ ਲਿਆ। ਜਦੋਂ ਇੰਸਪੈਕਟਰ ਨੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਸੁਮਨ ਨਾਲ ਗੱਲ ਕਰਾਈ ਜੋ ਦਿੱਲੀ ਵਿੱਚ ਰਹਿੰਦੇ ਸਨ, ਉਹਨਾਂ ਨੇ ਪੂਰੀ ਘਟਨਾ ਦੱਸੀ। ਉਹਨਾਂ ਨੇ ਦੱਸਿਆ ਕਿ ਅਸੀਂ ਵੀ ਸ਼ਿਮਲੇ ਘੁੰਮਣ ਗਏ ਸੀ, ਜਦੋਂ ਉਹਨਾਂ ਨੂੰ ਬੱਚਾ ਨਦੀ ਦੇ ਕਿਨਾਰੇ ਜ਼ਖਮੀ ਹਾਲਤ ਵਿੱਚ ਮਿਲਿਆ। ਉਦੋਂ ਹੀ ਉਹਨਾਂ ਨੇ ਮਨ ਵਿੱਚ ਸੋਚ ਲਿਆ ਕਿ ਕਿਉਂ ਨਾ ਬੱਚੇ ਨੂੰ ਚੱਕ ਕੇ ਹਸਪਤਾਲ ਲੈ ਜਾਈਏ। ਜਦੋਂ ਬੱਚੇ ਨੂੰ ਹਸਪਤਾਲ ਲੈ ਕੇ ਗਏ ਤਾਂ ਤਕਰੀਬਨ ਦੋ ਦਿਨ ਤੱਕ ਉਹਦਾ ਇਲਾਜ ਚੱਲਿਆ। ਉਹ ਹੋਸ਼ ਵਿੱਚ ਆਇਆ, ਉਸਨੂੰ ਕੁਝ ਵੀ ਯਾਦ ਨਹੀਂ ਸੀ, ਯਾਨੀ ਕਿ ਰੌਸ਼ਨ ਨੂੰ ਕੁਝ ਵੀ ਯਾਦ ਨਹੀਂ ਸੀ। ਪਰ ਫਿਰ ਉਹਨਾਂ ਦੋਨਾਂ ਪਤੀ ਪਤਨੀ ਨੇ ਸੋਚ ਲਿਆ ਕਿ ਕਿਉਂ ਨਾ ਆਪਾਂ ਬੱਚੇ ਨੂੰ ਗੋਦ ਲੈ ਲਈਏ, ਕਿਉਂਕਿ ਉਹਨਾਂ ਦੋਨਾਂ ਦੇ ਵਿਆਹ ਨੂੰ ਅੱਠ ਸਾਲ ਹੋ ਚੁੱਕੇ ਸੀ ਤੇ ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਇਸੇ ਕਰਕੇ ਦੋਨਾਂ ਨੇ ਫੈਸਲਾ ਕੀਤਾ ਕਿ ਉਹ ਇਹ ਗੱਲ ਕਿਸੇ ਨੂੰ ਨਹੀਂ ਦੱਸਣਗੇ। ਜਦੋਂ ਇਲਾਜ ਪੂਰਾ ਹੋਇਆ ਤਾਂ ਬੱਚੇ ਨੂੰ ਆਪਣੇ ਨਾਲ ਆਪਣੇ ਘਰ ਲੈ ਗਏ। ਉਹਨਾਂ ਨੇ ਰੌਸ਼ਨ ਦਾ ਪਾਲਣ ਪੋਸ਼ਣ ਕੀਤਾ, ਪੜ੍ਹਾ ਲਿਖਾ ਕੇ ਅੱਜ ਇੰਸਪੈਕਟਰ ਬਣਾ ਦਿੱਤਾ। ਜਦੋਂ ਇਹ ਗੱਲ ਇੰਸਪੈਕਟਰ ਸਾਹਿਬ ਤੇ ਸੁਮਨ ਨੇ ਸੁਣੀ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਦੋਂ ਇੰਸਪੈਕਟਰ ਸਾਹਿਬ ਨੇ ਦੱਸਿਆ ਕਿ ਮੇਰੇ ਸਾਹਮਣੇ ਮੇਰੀ ਅਸਲੀ ਮਾਂ ਹੈ, ਤਾਂ ਉਹਦੇ ਦਿੱਲੀ ਵਾਲੇ ਮਾਤਾ-ਪਿਤਾ ਕਹਿਣ ਲੱਗੇ ਕਿ ਇਹ ਤਾਂ ਬਹੁਤ ਚੰਗੀ ਗੱਲ ਹੈ, ਪਰ ਬੇਟਾ ਤੂੰ ਸਾਨੂੰ ਭੁੱਲ ਨਾ ਜਾਵੀਂ। ਫਿਰ ਇੰਸਪੈਕਟਰ ਨੇ ਫੈਸਲਾ ਕੀਤਾ ਕਿ ਉਹ ਆਪਣੇ ਬਾਪ ਨੂੰ ਮਿਲੇਗਾ, ਜੋ ਕਿ ਉਸਨੂੰ ਬਹੁਤ ਪਿਆਰ ਕਰਦਾ ਸੀ। ਸੁਮਨ ਨੇ ਕਿਹਾ ਕਿ ਤੇਰੇ ਪਾਪਾ ਤੇਰੇ ਜਾਣ ਤੋਂ ਬਾਅਦ ਬਹੁਤ ਬਦਲ ਗਏ। ਜਦੋਂ ਤੂੰ ਉਹਨਾਂ ਦੇ ਨਾਲ ਸੀ ਉਦੋਂ ਉਹ ਬਹੁਤ ਚੰਗੇ ਸੀ, ਉਹ ਤੈਨੂੰ ਬਹੁਤ ਪਿਆਰ ਕਰਦੇ ਐ। ਅੱਜ ਜਦੋਂ ਤੈਨੂੰ ਵਾਪਸ ਮਿਲਣਗੇ ਤਾਂ ਬਹੁਤ ਖੁਸ਼ ਹੋ ਜਾਣਗੇ।
ਇੰਸਪੈਕਟਰ ਆਪਣੀ ਮਾਂ ਦੇ ਨਾਲ ਆਪਣੇ ਅਸਲੀ ਪਿਓ ਦੇ ਕੋਲ ਗਿਆ। ਉਸਨੇ ਪੁਰਾਣੇ ਜਿਹੇ ਘਰ ਦੇ ਦਰਵਾਜ਼ੇ ਨੂੰ ਖੜਕਾਇਆ ਤਾਂ ਅੰਦਰੋਂ ਸੂਰਜ ਬਾਹਰ ਆ ਗਿਆ। ਸੂਰਜ ਦੀ ਵਧੀ ਹੋਈ ਦਾੜ੍ਹੀ, ਕਮਜ਼ੋਰ ਸਰੀਰ ਤੇ ਹਾਲਤ ਬਹੁਤ ਹੀ ਨਾਜ਼ੁਕ ਸੀ। ਉਸਨੇ ਸ਼ਰਾਬ ਪੀਤੀ ਹੋਈ ਸੀ। ਸੁਮਨ ਨੇ ਕਿਹਾ ਕਿ ਦੇਖੋ, ਮੇਰੇ ਨਾਲ ਕੌਣ ਆਇਆ ਹੈ। ਸੂਰਜ ਕਹਿਣ ਲੱਗਿਆ, ਕੌਣ ਹੈ? ਤੂੰ ਕਿਸ ਨੂੰ ਨਾਲ ਲੈ ਕੇ ਆਈ ਹੈ? ਸੂਰਜ ਦੀ ਨਜ਼ਰ ਇੰਸਪੈਕਟਰ ਤੇ ਗਈ ਤੇ ਕਹਿਣ ਲੱਗਿਆ, ਇਹ ਕੌਣ ਹੈ? ਸੁਮਨ ਨੇ ਕਿਹਾ, ਇਹ ਤੁਹਾਡਾ ਵਿਛੜਿਆ ਹੋਇਆ ਪੁੱਤ ਹੈ, ਇਹ ਰੌਸ਼ਨ ਹੈ। ਸੂਰਜ ਸੁਮਨ ਨੂੰ ਕਹਿਣ ਲੱਗਿਆ, ਤੂੰ ਮੈਨੂੰ ਪਾਗਲ ਬਣਾ ਰਹੀ ਹੈ, ਇਹ ਕਿਵੇਂ ਹੋ ਸਕਦਾ ਹੈ? ਤੂੰ ਕੋਈ ਚਾਲ ਚੱਲ ਰਹੀ ਹੈ, ਮੇਰੇ ਸ਼ਰਾਬੀ ਹੋਣ ਦਾ ਫਾਇਦਾ ਨਾ ਚੱਕ। ਪਰ ਸੁਮਨ ਨੇ ਕਿਹਾ, ਜਰਾ ਧਿਆਨ ਨਾਲ ਦੇਖੋ, ਇਹਦੇ ਚਿਹਰੇ ਤੇ ਨੱਕ ਦੇ ਥੱਲੇ ਖੱਬੇ ਪਾਸੇ ਉਹੀ ਨਿਸ਼ਾਨ ਹੈ ਜੋ ਰੌਸ਼ਨ ਦੇ ਚਿਹਰੇ ਤੇ ਸੀ। ਹੋਰ ਤਾਂ ਹੋਰ ਇਹਦੀ ਪਿੱਠ ਤੇ ਵੀ ਉਸੇ ਤਰ੍ਹਾਂ ਦਾ ਨਿਸ਼ਾਨ ਹੈ ਜੋ ਰੌਸ਼ਨ ਦੇ ਸੀ। ਜਦੋਂ ਸੂਰਜ ਨੇ ਧਿਆਨ ਨਾਲ ਇੰਸਪੈਕਟਰ ਨੂੰ ਦੇਖਿਆ ਤਾਂ ਉਹ ਸਮਝ ਚੁੱਕਿਆ ਸੀ ਕਿ ਇਹ ਤਾਂ ਉਹਨਾਂ ਦਾ ਵਿਛੜਿਆ ਹੋਇਆ ਪੁੱਤ ਹੈ। ਸੂਰਜ ਨੇ ਆਪਣੇ ਪੁੱਤ ਨੂੰ ਗਲ ਨਾਲ ਲਾ ਲਿਆ। ਇੰਸਪੈਕਟਰ ਸਾਹਿਬ ਨੇ ਆਪਣੇ ਮਾਤਾ-ਪਿਤਾ ਨੂੰ ਗਲ ਨਾਲ ਲਾ ਲਿਆ। ਇੰਸਪੈਕਟਰ ਸਾਹਿਬ ਆਪਣੇ ਅਸਲੀ ਮਾਤਾ-ਪਿਤਾ ਕੋਲ ਵਾਪਸ ਆ ਗਿਆ ਸੀ, ਉਹ ਵੀ ਪੂਰੇ ਵੀਹ ਸਾਲਾਂ ਬਾਅਦ। ਪਰ ਅਸਲੀ ਜਿੱਤ ਤਾਂ ਸੁਮਨ ਦੀ ਹੋਈ ਸੀ, ਕਿਉਂਕਿ ਵੀਹ ਸਾਲ ਤੱਕ ਉਹਨੇ ਇੰਨਾ ਸੰਘਰਸ਼ ਕੀਤਾ, ਆਪਣੇ ਪਤੀ ਦੇ ਹੱਥੋਂ ਮਾਰ ਖਾਧੀ, ਟਿਊਸ਼ਨਾਂ ਪੜ੍ਹਾ ਕੇ, ਤਰਪਾਈਆਂ ਕਰਕੇ ਆਪਣਾ ਗੁਜ਼ਾਰਾ ਕੀਤਾ ਤੇ ਪੂਰੇ ਵੀਹ ਸਾਲ ਬਾਅਦ ਉਹਨੂੰ ਆਪਣਾ ਪੁੱਤ ਮਿਲ ਗਿਆ ਸੀ ਤੇ ਉਹ ਵੀ ਇੱਕ ਪੁਲਿਸ ਇੰਸਪੈਕਟਰ ਦੇ ਰੂਪ ਵਿੱਚ। ਇੰਸਪੈਕਟਰ ਨੇ ਫੈਸਲਾ ਕੀਤਾ ਕਿ ਹੁਣ ਉਸਦੇ ਮਾਤਾ-ਪਿਤਾ ਜੋ ਕਿ ਅਸਲੀ ਨੇ, ਉਹਦੇ ਨਾਲ ਹੀ ਰਹਿਣਗੇ ਤੇ ਉਹ ਦਿੱਲੀ ਵਾਲੇ ਮਾਤਾ-ਪਿਤਾ ਜਿਨ੍ਹਾਂ ਨੇ ਉਹਨੂੰ ਪੜ੍ਹਾਇਆ ਲਿਖਾਇਆ ਸੀ, ਉਹ ਵੀ ਉਹਨਾਂ ਨੂੰ ਮਾਤਾ-ਪਿਤਾ ਹੀ ਮੰਨੇਗਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਇਸ ਕਹਾਣੀ ਬਾਰੇ ਜੋ ਵੀ ਕੁਝ ਕਹਿਣਾ ਚਾਹੁੰਦੇ ਹੋ, ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।